ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੇਵਕ ਪੱਤਰਕਾਰ ਕੁਲਵੰਤ ਸਿੰਘ ਸਿੱਧੂ। ਅੱਜ ਪਿੰਡ ਕਾਲੇਵਾਲ ਫੱਤੂ ਵਿਖੇ ਆਏ ਆ, ਜਿੱਥੇ ਵੀਹਵਾਂ ਖੂਨਦਾਨ ਕੈਂਪ ਲੱਗਾ ਵਾ, ਜਿਹਦੇ ਵਿੱਚ ਨੌਜਵਾਨਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਬਲੱਡ ਕੈਂਪ ਨੂੰ ਚਾਰ ਚੰਨ ਲਾਉਣ ਦੇ ਲਈ ਕੋਟਕਪੂਰੇ ਤੋਂ ਪੁਲਿਸ ਪਾਰਟੀ ਵੀ ਹੈਗੀ ਹੈ, ਜਿਹਦੇ ਵਿੱਚੋਂ ਉਹਨਾਂ ਨੇ ਸਰਦਾਰ ਸੁਰਜੀਤ ਸਿੰਘ ਜੀ ਨੇ ਵੀ ਖੂਨਦਾਨ ਕੀਤਾ ਤੇ ਤੇ ਦੂਜੇ ਆਪਣੇ ਇੱਧਰ ਹੋਰ ਉਹਨਾਂ ਦੇ ਮੁੱਖ ਰਣਜੀਤ ਸਿੰਘ ਜੀ ਨੇ ਵੀ ਦਿੱਤਾ।
ਰਣਜੀਤ
ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਦਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਾਰੀ ਟੀਮ ਨੂੰ ਸਮੁੱਚੀ ਨੂੰ ਵਧਾਈ ਖੂਨਦਾਨ ਕੈਂਪ ਦੇ ਵਿੱਚ। ਤੇ ਅਸੀਂ ਜਿਹੜਾ ਆ ਅੱਜ ਕਾਲੇਵਾਲ ਫੱਤੂ ਪਹੁੰਚ ਗਏ, ਜਿਹੜਾ ਖੂਨਦਾਨ ਵੀਹਵੇਂ ਖੂਨਦਾਨ ਕੈਂਪ ਦੇ ਵਿੱਚ ਆਪਾਂ ਖੂਨ ਜਿਹੜਾ ਡੋਨੇਸ਼ਨ ਦੇ ਰਹੇ ਹਾਂ।
ਹਾਂਜੀ, ਇਹ ਤੁਹਾਨੂੰ ਵੀ ਕਿਤਨਾ ਸ਼ੌਕ ਜਾਗਿਆ ਖੂਨਦਾਨ ਦੇਣ ਦਾ?
ਸਵਾਲ ਕਰੋ। ਇਹ ਅਹ, ਸਿੱਧੂ ਸਾਹਿਬ, ਇਹ ਸ਼ੌਂਕ ਜਿਹੜਾ ਆ ਕੋਈ ਪੰਦਰਾਂ ਵੀਹ ਸਾਲ ਪਹਿਲਾਂ ਤੋਂ ਅਹ, ਜਿਹੜਾ ਖੂਨਦਾਨ ਦੇਣ ਦਾ ਆਪਾਂ ਨੂੰ ਸ਼ੌਂਕ ਜਾਗਿਆ ਸੀ ਅਹ, ਰਾਹੋਂ ਰੋਡ ਨਵਾਂ ਸ਼ਹਿਰ ਤੇ ਬਲੱਡ ਬੈਂਕ ਦੇ ਵਿੱਚ ਕਿਸੇ ਅਹ, ਇੱਕ ਐਕਸੀਡੈਂਟ ਹੋ ਗਿਆ ਸੀ, ਉੱਥੇ ਪਹਿਲੀ ਵਾਰੀ ਮੈਂ ਖੂਨਦਾਨ ਕੀਤਾ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਅੱਜ ਮੈਂ ਸਤਾਰਵੀਂ ਵਾਰ ਜਾਂ ਅਠਾਰਵੀਂ ਵਾਰ ਖੂਨਦਾਨ ਕੈਂਪ ਦੇ ਵਿੱਚ ਖੂਨਦਾਨ ਕੀਤਾ। ਇਸ ਤੋਂ ਪਹਿਲਾਂ ਮੈਂ ਏਕ ਨੂਰ ਸੰਸਥਾ ਪੋਸੀ ਵੀ ਖੂਨਦਾਨ ਕੀਤਾ, ਹੁਸ਼ਿਆਰਪੁਰ ਅਹ, ਮਿੱਠਾ ਟਿਵਾਣਾ ਗੁਰੂ ਘਰ 'ਚ ਵੀ ਖੂਨਦਾਨ ਕੈਂਪ ਦੇ ਵਿੱਚ ਖੂਨਦਾਨ ਕੀਤਾ ਤੇ ਕੋਟਫਤੂਹੀ ਦੇ ਵਿੱਚ ਜਿੰਨੇ ਵੀ ਖੂਨਦਾਨ ਕੈਂਪ ਲੱਗੇ ਆ, ਮੰਨਣਹਾਨੇ ਵੀ ਜਿੰਨੇ ਕੈਂਪ ਲੱਗੇ ਆ, ਉਹਦੇ ਵਿੱਚ ਵਾਰ-ਵਾਰ ਮੈਂ ਖੂਨਦਾਨ ਕੈਂਪ ਦੇ ਵਿੱਚ ਖੂਨਦਾਨ ਕੀਤਾ।
ਪਹਿਲੀ ਵਾਰ ਤੁਹਾਨੂੰ ਕਿਸੇ ਨੇ ਪ੍ਰੇਰਿਆ ਸੀ ਖੂਨਦਾਨ ਨੂੰ ਤੇ ਸਿੱਧੇ ਦੇਣ ਲੱਗ ਪਏ ਤੁਸੀਂ?
ਇਹ ਐਕਚੁਅਲੀ ਪਹਿਲੀ ਵਾਰ ਪ੍ਰੇਰਿਆ ਨਹੀਂ ਸੀ, ਉਸ ਟਾਈਮ ਉੱਥੇ ਲੋੜ ਸੀ ਖੂਨ ਦੀ।
ਠੀਕ ਹੈ ਜੀ।
ਉਹਨਾਂ ਨੇ ਕਿਹਾ ਵੀ ਬਲੱਡ ਦਾਨ ਕਰਨਾ, ਮੈਂ ਕਿਹਾ ਚਲੋ ਠੀਕ ਆ, ਮੈਂ ਆਪਣਾ ਖੂਨਦਾਨ ਕਰਾਂਗਾ ਵੀ ਜੇ ਜਾਨ ਬਚਦੀ ਹੈ ਤਾਂ ਬਚਾਓ।
ਮੈਂ ਪਹਿਲੀ ਵਾਰੀ ਪੁਲਿਸ ਮੁਲਾਜ਼ਮ ਖੂਨ ਕਰਨ ਦਾਨ ਕਰਦੇ ਦੇਖੇ ਨੇ, ਪੁਲਿਸ ਮੁਲਾਜ਼ਮ ਘੱਟੇ ਹੀ ਕਰਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਸਰ, thank you.
ਅੱਜ ਰਣਜੀਤ ਸਿੰਘ ਨਾਲ ਵੀ ਗੱਲ ਕਰਦੇ ਆ। ਜਵਾਨ, ਸਤਿ ਸ੍ਰੀ ਅਕਾਲ ਜੀ। ਇਹ ਤੁਸੀਂ ਕਿੰਨੀ ਵਾਰੀ ਖੂਨਦਾਨ ਕੀਤਾ? ਅੱਛਾ, ਕੋਈ ਸਰੀਰ ਨੂੰ ਪ੍ਰੋਬਲਮ ਤਾਂ ਨਹੀਂ ਆਉਂਦੀ?
ਨਹੀਂ ਨਹੀਂ ਕੋਈ ਹਾਂਜੀ ਹਾਂਜੀ
ਹੈ ਚੜ੍ਹਦੀ ਕਲਾ? Thank you. ਇੱਧਰ ਪ੍ਰਦੀਪ ਕੁਮਾਰ।
ਉਹ ਕੋਈ ਉਹ ਕੋਈ ਨਹੀਂ, ਬਸ ਉਹਨਾਂ ਨੂੰ ਪੁੱਛ ਲਓ ਬਾਕੀ।
ਚਲੋ
ਬਸ ਜੇ।
ਬਹੁਤ ਬਹੁਤ ਧੰਨਵਾਦ ਜੀ। ਆਓ ਹੁਣ ਪ੍ਰਬੰਧਕਾਂ ਨਾਲ ਵੀ ਗੱਲ ਕਰਦੇ ਹਾਂ। ਸਰਦਾਰ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਮ ਦੱਸੋ ਜੀ ਪਹਿਲਾਂ।
ਮੇਰਾ ਨਾਮ ਜਸਪਾਲ ਸਿੰਘ ਪੁਰੇਵਾਲ ਹੈ।
ਹਾਂਜੀ, ਇਹ ਖੂਨਦਾਨ ਕੈਂਪ ਕਿੰਨਵਾਂ ਲਗਾ ਰਹੇ ਆ?
ਇਹ ਵੀਹਵਾਂ ਖੂਨਦਾਨ ਕੈਂਪ ਹੈ ਜੀ ਸਾਡਾ।
ਹਾਂਜੀ।
ਨੌਜਵਾਨ ਸਭਾ ਸਪੋਰਟਸ ਕਲੱਬ ਇਸ ਮੁੱਦੇ ਤੇ ਕਾਫੀ ਚਿਰ ਤੋਂ ਕੰਮ ਕਰ ਰਹੀ ਹੈ ਜੀ ਤੇ ਲੋਕਾਂ ਦੀ ਭਲਾਈ ਲਈ ਕੰਮ ਕਰ ਰਹੀ ਹੈ।
ਹਾਂਜੀ, ਠੀਕ ਹੈ ਜੀ।
ਤੇ ਅੱਜ ਸਾਡੇ ਕੋਲ ਕੋਟ ਫਤੂਹੀ ਤੋਂ ਪੰਜਾਬ ਪੁਲਿਸ ਦੀ ਟੀਮ ਆਈ ਹੈ ਬਲੱਡ ਦੇਣ ਲਈ।
ਹਾਂਜੀ,
ਇਹ ਦੇਖ ਕੇ ਬੜੀ ਖੁਸ਼ੀ ਹੋਈ ਆ, ਲੋਕ ਹਿੱਤ ਲਈ ਕੰਮ ਕਰ ਰਹੇ ਆ ਜੀ।
ਠੀਕ ਹੈ ਜੀ। ਹਾਂਜੀ,
ਬਹੁਤ ਵਧੀਆ ਲੱਗਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕਾਲੇਵਾਲ ਫੱਤੂ 'ਚ ਆਏ, ਜਿੱਥੇ ਅਹ, ਖੂਨਦਾਨ ਕੈਂਪ ਲੱਗਿਆ ਵਾ। ਜਿਹੜੀ ਟੀਮ ਸਾਡੇ ਕੋਲ ਜਲੰਧਰ ਆਈ, ਉਹ ਆਈ ਆ, ਉਹਨਾਂ ਨਾਲ ਆਓ ਗੱਲਬਾਤ ਕਰੀਏ। ਸਤਿ ਸ੍ਰੀ ਅਕਾਲ ਜੀ।
ਆਪਣਾ ਕੀ ਨਾਂ ਜੀ?
ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ।
ਕਿਹੜੇ ਹਸਪੀਟਲ ਤੋਂ ਆਏ ਆ?
ਜੀ, ਅਸੀਂ ਜਲੰਧਰ ਗੰਗਾ ਆਪਣਾ ਔਰਥੋਨੋਵਾ ਬਲੱਡ ਸੈਂਟਰ ਤੋਂ ਆਏ ਹਾਂ।
ਠੀਕ ਹੈ ਜੀ। ਇਹ ਬਲੱਡ ਬੈਂਕ ਦੇ ਉੱਤੇ ਤੁਸੀਂ ਜਦੋਂ ਬਲੱਡ ਲੈ ਕੇ ਜਾਂਦੇ ਆ, ਇਹ ਤੁਸੀਂ ਲੋੜਵੰਦਾਂ ਨੂੰ ਦਿੰਦੇ ਜਾਂ ਇਹਦਾ ਕਿੱਦਾਂ ਕੀ ਕਰਦੇ ਆ?
ਜੀ, ਜੀ, ਥੈਲੇਸੀਮੀਆ ਇੱਕ ਅ, ਬਿਮਾਰੀ ਜਿਹੜੀ ਖਾਸ ਕਰਕੇ ਜ਼ਿਆਦਾ ਬੱਚਿਆਂ ਵਿੱਚ ਪਾਈ ਜਾਂਦੀ ਹੈ।
ਹਾਂਜੀ।
ਇਹ ਖਾਸ ਕਰਕੇ ਅਸੀਂ ਬੱਚਿਆਂ ਨੂੰ ਜ਼ਿਆਦਾ, ਥੈਲੇਸੀਮੀਆ ਦੇ ਬੱਚਿਆਂ ਨੂੰ ਅਸੀਂ ਫ੍ਰੀ ਆਫ ਕਾਸਟ ਦਿੰਦੇ, ਕੋਈ ਚਾਰਜਿੰਗ ਫੀਸ ਨਹੀਂ, ਕੋਈ ਟੈਸਟਿੰਗ ਫੀਸ ਨਹੀਂ, ਉਹਨਾਂ ਬੱਚਿਆਂ ਨੂੰ ਦਿੱਤਾ ਜਾਂਦਾ ਜੀ ਬਲੱਡ।
ਆਮ ਜਨਤਾ ਦੇ ਕਹੇ ਦੇ ਦਿੰਦੇ ਆ ਕਿ ਜਾਂ ਸਿਫਾਰਸ਼ ਦੀ ਲੋੜ ਹੁੰਦੀ ਹੈ?
ਨਹੀਂ ਨਹੀਂ, ਕੋਈ ਸਿਫਾਰਿਸ਼ ਦੀ ਜ਼ਰੂਰਤ ਨਹੀਂ, ਲੋੜਵੰਦਾਂ ਨੂੰ ਦਿੰਦੇ, ਜਿਹਨਾਂ ਨੂੰ ਜ਼ਰੂਰਤ ਪੈਂਦੀ ਉਹਨਾਂ ਨੂੰ ਦਿੱਤਾ ਜਾਂਦਾ ਬਲੱਡ।
ਠੀਕ ਹੈ ਜੀ। ਇਹ ਫਿਰ ਆਪਣਾ ਐਡਰੈਸ ਪੂਰਾ ਬੋਲ ਦਿਓ, ਇੱਧਰ ਕੈਮਰੇ ਨੂੰ ਮੂੰਹ ਕਰਕੇ ਬੋਲੋ
ਇਹ ਜਲੰਧਰ ਆ ਜੀ, ਔਰਥੋਨੋਵਾ ਬਲੱਡ ਸੈਂਟਰ ਜੀ, ਤੇ ਜਲੰਧਰ ਤੋਂ ਆਏ ਜੀ ਅਸੀਂ।
ਤੇ ਮੋਬਾਈਲ ਨੰਬਰ ਵੀ ਬੋਲੋ।
ਹਾਂਜੀ, ਮੋਬਾਈਲ ਨੰਬਰ।
ਪਚਾਨਵੇਂ ਇੱਕ ਸੌ ਚੁਰਾਸੀ ਇਕੱਤੀ ਤਿੰਨ ਗਿਆਰਾਂ।
Thank you very much.
ਹਾਂਜੀ ਭਾਈ। ਹਾਂਜੀ।
Okay sir.
ਇਹਨੂੰ ਲਾ ਲਓ, ਫੋਟੋ ਕਰ ਦਿਓ ਜੀ।
ਸਰਦਾਰ ਬਲਬੀਰ ਸਿੰਘ ਨੂੰ ਸਨਮਾਨਿਤ ਕੀਤਾ ਗਿਆ ਜੀ, ਏਐਸਆਈ ਸਰਦਾਰ ਬਲਬੀਰ ਸਿੰਘ, ਕੋਟ ਕੋਈ ਚੌਕੀ।
ਅੱਛਾ ਅੱਛਾ।
ਕਿੰਨਾ? ਸਰਦਾਰ ਸੁਰਜੀਤ ਸਿੰਘ ਏਐਸਆਈ ਕੋਟਫੂ ਜੀ, ਇਹ ਖੂਨਦਾਨ ਕਰ ਰਹੇ ਆ। ਇਹਨਾਂ ਦੇ ਨਾਲ ਬਾਕੀ ਸਰਦਾਰ ਬਲਬੀਰ ਸਿੰਘ ਐਸਆਈ ਤੇ ਸੁਰਜੀਤ ਸਿੰਘ ਆਏ ਹੋਆ, ਸਾਰੀ ਟੀਮ ਦੇ ਸਮੇਤ ਆਏ ਹੋਆ। Thank you ਜੀ।
ਬਹੁਤ ਧੰਨਵਾਦ ਜੀ। Thank you very much.